The Daily India News. The Daily India News.
ਕਰਦੇ ਨੇ। ਸਭ ਤੋਂ ਪਹਿਲਾਂ ਤਾਂ ਬਾਬਾ ਜੀ, ਤੁਹਾਡਾ ਸਵਾਗਤ ਹੈ ਸਾਡੇ ਚੈਨਲ ਤੇ। ਬਾਬਾ ਜੀ, ਤੁਸੀਂ ਇੱਕ ਸੀਨੀਅਰ ਆਗੂ ਜੀ, ਸੀਨੀਅਰ ਲੀਡਰ ਜੀ ਤੇ ਧਾਰੀਵਾਲ ਸਾਹਿਬ ਦੇ ਨਾਲ ਹੀ ਹੁੰਦੇ ਹੋ, ਤੇ ਜਿਹੜੀਆਂ ਆਹ ਨਿਗਮ ਦੀਆਂ ਚੋਣਾਂ ਆਈਆਂ, ਤੁਸੀਂ ਬੜੀ ਦਿਨ ਰਾਤ ਇੱਕ ਕੀਤਾ ਹੋਇਆ, ਕੀ ਕਹਿਣਾ ਚਾਹੁੰਦੇ ਹੋ?
ਸਭ ਤੋਂ ਪਹਿਲਾਂ ਤਾਂ ਤੁਹਾਡੇ ਜਿਹੜੇ ਚੈਨਲ ਤੁਹਾਡੇ ਕੋਲ ਚੱਲਦੇ ਨੇ, ਸਾਰਿਆਂ ਦਾ ਮੈਂ ਧੰਨਵਾਦ ਕਰਦਾ ਵਾਂ। ਸਰਦਾਰ ਹੀਰਾ ਸਿੰਘ ਜੀ, ਤੁਸੀਂ ਬੜੇ ਵਧੀਆ ਪ੍ਰੈਸ ਰਿਪੋਰਟਰ ਜੇ ਪਿੰਡ ਤਲਵੰਡੀ ਨਾਹਰ ਦੇ। ਤੁਹਾਡਾ ਬਾਹਰ ਦੇ ਸਾਰੇ ਇਲਾਕਿਆਂ ਵਿੱਚ ਹੀ ਬਹੁਤ ਨਾਂ, ਜਿੱਥੇ ਵੀ ਕਿਤੇ ਕਿਤੇ ਭੀੜ ਬਣੇ ਤੁਸੀਂ ਉੱਥੇ ਪਹੁੰਚਦੇ ਹੋ। ਅਸੀਂ ਖਾਸ ਕਰਕੇ ਕਿਉਂਕਿ ਪ੍ਰੈਸ ਇੱਕ ਮਤਲਬ ਬਹੁਤ ਵੱਡੀ ਹੈਗੀ ਚੀਜ਼, ਜਿਹਦੇ ਨਾਲ ਆਪਾਂ ਕਿਸੇ ਵੀ ਗਰੀਬ ਦੀ, ਕਿਸੇ ਵੀ ਜਿੱਥੇ ਧੱਕਾਸ਼ਾਹੀ ਹੋ ਰਹੀ ਹੈ, ਉਹਦੀ ਆਵਾਜ਼ ਚੁੱਕਣ ਵਾਸਤੇ ਅੱਜ ਦੇ ਯੁੱਗ ਦੇ ਵਿੱਚ ਮੀਡੀਆ ਇੱਕ ਬਹੁਤ ਵੱਡੀ ਚੀਜ਼ ਹੈ। ਉਸ ਤੋਂ ਬਾਅਦ ਜਿਹੜੀ ਤੁਸੀਂ ਗੱਲ ਕੀਤੀ ਕਿ ਜਿਹੜੀ ਨਿਗਮ ਦੀਆਂ ਚੋਣਾਂ ਅੰਮ੍ਰਿਤਸਰ ਦੀਆਂ ਜਾਂ ਅਜਨਾਲੇ ਦੇ ਹਲਕੇ ਦੀਆਂ, ਦੋ ਜ਼ਮੀਨੀ ਚੋਣਾਂ ਉੱਥੇ ਅਜਨਾਲੇ ਸ਼ਹਿਰ ਵਿੱਚ ਵੀ ਹੋ ਰਹੀਆਂ ਨੇ, 5 ਨੰਬਰ ਤੇ 7 ਨੰਬਰ ਵਾਰਡ ਦੀਆਂ। ਸੋ ਨਿਗਮ ਚੋਣਾਂ ਜੇ ਅੰਮ੍ਰਿਤਸਰ ਦੀ ਗੱਲ ਕਰ ਲਈਏ ਤੇ ਉੱਥੇ ਸਾਡੇ ਕੈਬਨਿਟ ਮਿਨਿਸਟਰ ਸਰਦਾਰ ਕੁਲਦੀਪ ਸਿੰਘ ਜੀ ਧਾਰੀਵਾਲ, ਜਿਨ੍ਹਾਂ ਦੀ ਸਪੈਸ਼ਲ ਜਿਹੜੀ ਹੈ ਉਹ ਇੰਚਾਰਜ ਲੱਗੇ ਹੋਏ ਨੇ, ਉਹਨਾਂ ਦੀ ਨਿਗਰਾਨੀ ਦੇ ਵਿੱਚ ਉੱਥੇ ਇਲੈਕਸ਼ਨ ਹੋ ਰਹੀ ਹੈ। ਉਹ ਬੜੇ ਵਧੀਆ ਤਰੀਕੇ ਦੇ ਨਾਲ ਡੋਰ ਟੂ ਡੋਰ ਹਰ ਘਰ ਦੇ ਵਿੱਚ ਪਹੁੰਚ ਰਹੇ ਨੇ, ਆਪ ਜਾ ਰਹੇ ਨੇ। ਪੂਰਾ ਉਹਨਾਂ ਨੇ ਦਿਨ ਰਾਤ ਸਵੇਰੇ ਸਵਖਤੇ ਨਿਕਲ ਜਾਂਦੇ ਨੇ, ਰਾਤ ਨੂੰ 10-11 ਵਜੇ ਉਹ ਵਾਪਸ ਘਰ ਆਉਂਦੇ ਨੇ। ਸੋ ਐਸੇ ਮਿਨਿਸਟਰ, ਐਸੇ ਲੀਡਰ ਜਿਹੜੇ ਨੇ ਉਹ ਪੰਜਾਬ ਨੂੰ, ਮੈਂ ਤੇ ਆਹਨਾ ਹਿੰਦੁਸਤਾਨ ਨੂੰ ਹੀ ਬਹੁਤ ਘੱਟ ਮਿਲਦੇ ਨੇ, ਜਿਨ੍ਹਾਂ ਦੇ ਵਿੱਚ ਕੰਮ ਕਰਨ ਦਾ ਇੰਨਾ ਜਜ਼ਬਾ ਹੋਵੇ। ਤੁਸੀਂ ਆਪਣੇ ਅਜਨਾਲੇ ਹਲਕੇ ਦੀ ਗੱਲ ਕਰ ਲਈਏ ਤੇ 300 ਤੋਂ ਵੱਧ, 300 ਕਰੋੜ ਤੋਂ ਵੱਧ ਰੁਪਈਆ ਜਿਹੜਾ ਅਜਨਾਲੇ ਹਲਕੇ 'ਚ ਲੱਗ ਚੁੱਕਾ ਹੈ। ਤੇ ਹੁਣ ਵੀ ਆ ਪਿੱਛੇ ਜਿਹੇ ਅਸੀਂ ਵੀ ਮੰਤਰੀ ਸਾਹਿਬ ਦੇ ਨਾਲ ਗਏ ਸਾਂ ਤੇ ਪੰਜਾਂ ਸੜਕਾਂ ਦਾ ਨੀਂਹ ਪੱਥਰ ਉਹਨਾਂ ਰੱਖਿਆ। ਤਕਰੀਬਨ ਹਲਕੇ ਦੇ ਵਿੱਚ ਕੋਈ ਵੀ ਜਿਹੜਾ ਕੰਮ, ਕੋਈ ਵੀ ਸੜਕ ਦਾ, ਫਿਰ ਸਾਨੂੰ ਇੰਡਸਟਰੀ ਦੀ ਅਜਨਾਲੇ ਹਲਕੇ ਨੂੰ ਬਹੁਤ ਜ਼ਿਆਦਾ ਲੋੜ ਹੈ।
ਆ ਜਿਹਦੇ ਕੋਲੇ ਮੈਂ ਤੱਥਾਂ ਦੇ ਆਧਾਰ ਤੇ ਗੱਲ ਕਰਨ ਡਿਆ, ਜਿਹੜਾ ਪ੍ਰੂਫ ਕਹੋਗੇ ਮੈਂ ਕੱਢ ਕੇ ਮੂਹਰੇ ਰੱਖ ਦੂੰ। ਉਸ ਸੰਬੰਧੀ ਸਰ ਬਾਬਾ ਜੀ ਕੀ ਕਹਿਣਾ ਚਾਹੋਗੇ? ਕਿਉਂਕਿ ਧਾਂਦਲੀ ਬਹੁਤ ਵੱਡੇ ਪੱਧਰ ਤੇ ਹੋਈ ਆ। ਉਹ ਕੈਮਰੇ ਮਤਲਬ ਸਮਝੋ ਜੀ ਸਾਨੂੰ ਕਹਿਣ ਦਾ ਵੀ ਕਿਸੇ ਦੇ ਕੋਠਾ ਪਿਆ ਹੋਇਆ ਆਂਗਣਵਾੜੀ ਦਾ, ਉਹ ਹਵਾ 'ਚ ਹੀ ਪਿਆ ਹੋਇਆ, ਕਿਸੇ ਸਾਰੇ ਬਾਕੀ ਦੋਸ਼ ਨੇ ਜੀ ਟਾਈਲਾਂ ਲੱਗੀਆਂ, ਉਹ ਵੀ ਹਵਾ 'ਚ ਲੱਗੀਆਂ ਹੋਈਆਂ। ਕੀ ਕਹਿਣਾ ਚਾਹੋਗੇ ਔਰ ਜਾਂ ਕੀ ਸਲਾਹ ਦੇਣੀ ਚਾਹੁੰਦੇ ਹੋ ਪਿੰਡ ਨੂੰ ਇਸ ਸੰਬੰਧੀ ਕੀ ਕਰਨਾ ਚਾਹੀਦਾ?
ਵੇਖੋ ਜੀ, ਮੈਂ ਤੇ ਇਹੋ ਬੇਨਤੀ ਕਰਾਂਗਾ ਕਿ ਜਿਹੜੀ ਤੁਸੀਂ ਪੰਚਾਇਤਾਂ ਦੀ ਧਾਂਦਲੀ ਦੀ ਗੱਲ ਕਰ ਰਹੇ ਹੋ, ਸਾਡੇ ਮਿਨਿਸਟਰ ਸਰਦਾਰ ਕੁਲਦੀਪ ਸਿੰਘ ਧਾਰੀਵਾਲ ਹੋਣਾਂ ਦੀ ਇਹ ਸਭ ਦੇਖ ਰੇਖ ਦੇ ਵਿੱਚ ਪੰਚਾਇਤਾਂ ਦੀ ਇਲੈਕਸ਼ਨ ਹੋਈ।
ਜਿਸ ਦੇ ਵਿੱਚ ਕਿ 60 ਤੋਂ ਵੱਧ ਪੰਚਾਇਤਾਂ ਦੇ ਉੱਥੇ ਸਰਬਸੰਮਤੀ ਨਾਲ ਪੰਚਾਇਤਾਂ ਬਣ ਗਈਆਂ। ਉਸ ਤੋਂ ਬਾਅਦ ਕੁਝ ਇਲੈਕਸ਼ਨ ਹੋਈ। ਇਹ ਜ਼ਰੂਰ ਹੈਗਾ ਕਿ ਕਈਆਂ ਪਿੰਡਾਂ ਦੇ ਵਿੱਚ ਇੱਕ ਆਮ ਆਦਮੀ ਪਾਰਟੀ ਦਾ ਬੰਦਾ ਨਾਲ ਲੈ ਕੇ, ਉਹ ਭਾਵੇਂ ਹੁਣ ਆਮ ਆਦਮੀ ਪਾਰਟੀ 'ਚ ਨਹੀਂ ਰਿਹਾ ਜਾਂ ਉੱਤੋਂ ਉੱਤੋਂ ਹੀ ਹੈ ਜਾਂ ਟਾਈਮ ਪਾਸ ਕਰਨ ਡਿਆ, ਉਹਦੇ ਨਾਲ ਅਕਾਲੀ, ਕਾਂਗਰਸੀ, ਬੀਜੇਪੀ ਵਾਲੇ ਸਾਰੇ ਰਲ ਕੇ ਜਿਹੜੇ ਉਹਨਾਂ ਨੂੰ ਸਪੋਰਟ ਕਰਕੇ ਤੇ ਸਰਪੰਚ ਤੇ ਬਣਾ ਦਿੱਤਾ। ਪਰ ਉਹ ਜਿਹੜੇ ਸਰਪੰਚ ਪਿੰਡਾਂ 'ਚ ਬਣ ਗਏ ਨੇ, ਉਹ ਕਾਫੀ ਪਿੰਡ ਹੈਗੇ ਨੇ, ਕੁਛ ਕੁ ਪਿੰਡ, ਉਹ ਪਿੰਡਾਂ ਦੇ ਵਿੱਚ ਸਥਿਤੀ ਬੜੀ ਡਾਵਾਂਡੋਲ ਹੈ। ਉਹਨਾਂ ਪਿੰਡਾਂ ਦੇ ਵਿੱਚ ਆਉਣ ਵਾਲੀਆਂ ਜਿਹੜੀਆਂ ਇਲੈਕਸ਼ਨਾਂ ਨੇ, ਉਹਦੇ ਵਿੱਚ ਉਹ ਆਮ ਆਦਮੀ ਪਾਰਟੀ ਨੂੰ ਜਿਹੜਾ ਵੋਟ ਬੈਂਕ ਹੈ, ਉਹ ਬੜਾ ਘਟਣਾ ਹੈ। ਘਟਣ ਦਾ ਕਾਰਨ ਇਹ ਹੈ ਕਿ ਜਿੰਨਾ ਵੀ ਕੰਮ ਉਹ ਕਰਦੀ ਹੈ ਪੰਚਾਇਤ ਜਾਂ ਸਰਪੰਚ ਨੂੰ ਨਾਲ ਲੈਂਦੇ ਨੇ, ਜੋ ਵੀ ਕਰਦੇ ਨੇ, ਜਿੰਨਾ ਘਰਾਂ 'ਚ ਕਿਸੇ ਰਾਜੀਨਾਮੇ ਜਾਂ ਲੜਾਈ ਝਗੜੇ ਜਾਂਦੇ ਨੇ, ਉੱਥੇ ਨਾਲ ਸਰਪੰਚ ਦੇ ਸਾਰੀਆਂ ਜਿਹੜੀ ਕਾਂਗਰਸੀ ਪੰਚਾਇਤ ਹੈ ਜਾਂ ਅਕਾਲੀ ਬੀਜੇਪੀ ਵਾਲੇ ਹੁੰਦੇ ਨੇ, ਉਹਦਾ ਬੈਨੀਫਿਟ ਜਿਹੜਾ ਉਹ ਆਉਣ ਵਾਲੇ ਸਮੇਂ ਦੇ ਵਿੱਚ ਕਾਂਗਰਸ ਨੂੰ, ਅਕਾਲੀ ਦਲ ਨੂੰ ਤੇ ਬੀਜੇਪੀ ਨੂੰ ਜਾਣਾ ਹੈ। ਉੱਥੇ ਆਮ ਆਦਮੀ ਪਾਰਟੀ ਦਾ ਉਹਨਾਂ ਪਿੰਡਾਂ 'ਚ ਜ਼ਰੂਰ ਨੁਕਸਾਨ ਹੋ ਰਿਹਾ ਹੈ।
ਤੇ ਫਿਰ ਇਹ ਬਾਬਾ ਜੀ ਤੁਸੀਂ ਮੇਰੀ ਮੈਂ ਫਿਰ ਨਾ ਦੇਖੋ, ਜੇ ਤੁਹਾਨੂੰ ਸਾਰਾ ਕੁਝ ਤੁਹਾਡੇ ਧਿਆਨ ਦੇ ਵਿੱਚ ਆ, ਗੱਲ ਬੜੀ ਗੰਭੀਰ ਆ, ਤੁਸੀਂ ਪਿੰਡ ਦੇ ਛੱਡੋ ਇਲਾਕੇ ਦੇ ਮੋਹਤਬਰ ਬੰਦੇ ਜੇ, ਹਰ ਥਾਂ 24 ਘੰਟੇ ਤੁਹਾਨੂੰ ਧਾਰੀਵਾਲ ਦੇ ਸਾਹਿਬ ਨਾਲ ਵੇਖੀਦਾ, ਤੇ ਫਿਰ ਉਹ ਤੁਸੀਂ ਇਹ ਦੱਸੋ ਨਾ ਵੀ ਇਹਦਾ ਕੀ ਕੀਤਾ ਜਾਵੇ, ਵੀ ਜੇ ਤੁਹਾਨੂੰ ਨਹੀਂ ਫਿਰ ਪਤਾ ਲੱਗਦਾ ਵੀ ਤੁਸੀਂ ਜਾ ਕੇ ਮਿਨਿਸਟਰ ਮੰਤਰੀ ਸਾਹਿਬ ਨੂੰ ਦੱਸੋ ਵੀ ਸਰ ਸਾਡੀ ਪਿੱਛੇ ਛੁਰਾ ਵੱਜਣ ਡਿਆ।
ਹਾਂਜੀ ਸਰ, ਇਹ ਨਾ ਤੁਹਾਨੂੰ ਮੈਂ ਬੇਨਤੀ ਕਰਾਂ ਕਿ ਅਸੀਂ ਮੰਤਰੀ ਸਾਹਿਬ ਨੂੰ ਬੇਨਤੀ ਕੀਤੀ ਆ, ਤਕਰੀਬਨ 60-70 ਬੰਦੇ ਇਸ ਤੋਂ ਪਿੰਡੋਂ ਗਏ ਸੀ। ਆਪਾਂ ਫਿਰ ਹੋਰ ਵੀ ਪਿੰਡਾਂ ਦੇ ਜਾ ਰਹੇ ਨੇ, ਇਹੋ ਹੀ ਬੇਨਤੀਆਂ ਕੀਤੀਆਂ ਨੇ ਕਿ ਜਿਨ੍ਹਾਂ ਪਿੰਡਾਂ 'ਚ ਇਹੋ ਜਿਹੀ ਸਥਿਤੀ ਹੈ, ਉਹ ਪਾਰਟੀ ਬਚਾਉਣ ਵਾਸਤੇ ਪਾਰਟੀ ਦਾ ਪੱਧਰ ਆਪਣਾ ਲੈਵਲ ਬਣਿਆ ਰਹੇ ਅਤੇ ਉਹਨਾਂ ਪਿੰਡਾਂ 'ਚ ਪ੍ਰਬੰਧਕ ਲਾਏ ਜਾਣ ਅਤੇ ਉਹਦੇ ਨਾਲ ਪ੍ਰਬੰਧਕ ਲਾ ਕੇ ਜਿਹੜੇ ਆਪਣੇ ਪਾਰਟੀ ਦੇ ਨੁਮਾਇੰਦੇ ਨੇ ਆਮ ਆਦਮੀ ਪਾਰਟੀ ਦੇ, ਉਹਨਾਂ ਦੇ ਜ਼ਰੀਏ ਪਿੰਡਾਂ ਦੇ ਵਿੱਚ ਵਿਕਾਸ ਕਰਾਇਆ ਜਾਵੇ। ਤਾਂ ਵਿਕਾਸ ਹੋਣਾ ਬਹੁਤ ਜ਼ਰੂਰੀ ਹੈ, ਕਿਉਂਕਿ ਆਮ ਆਦਮੀ ਪਾਰਟੀ ਦਾ ਮੇਨ ਟੀਚਾ ਹੀ ਇਹੋ ਹੈ ਕਿ ਵਿਕਾਸ ਕਰਾਈਏ, ਸਿਹਤ ਸਹੂਲਤਾਂ ਵਧੀਆ ਦਈਏ, ਸਿੱਖਿਆ ਪ੍ਰਣਾਲੀ ਨੂੰ ਵਧੀਆ ਤਰੀਕੇ ਨਾਲ ਚਲਾਈਏ। ਸੋ ਇਹ ਹੋਣਾ ਬਹੁਤ ਜ਼ਰੂਰੀ ਹੈ। ਖੈਰ, ਜੋ ਜਿਸ ਤਰ੍ਹਾਂ ਚੱਲ ਰਿਹਾ ਪੰਜਾਬ ਦੇ ਵਿੱਚ, ਉਹ ਮੈਂ ਤਾਂ ਬਾਰ-ਬਾਰ ਮਾਨ ਸਾਹਿਬ ਨੂੰ ਇਹੋ ਰਿਕੁਐਸਟ ਕਰਾਂਗਾ ਕਿ ਪੰਚਾਇਤ ਦਾ ਮਹਿਕਮਾ ਜਿਹੜਾ, ਪੰਚਾਇਤ ਮੰਤਰੀ ਜਿਹੜਾ, ਉਹ ਸਰਦਾਰ ਕੁਲਦੀਪ ਸਿੰਘ ਜੀ ਧਾਰੀਵਾਲ ਨੂੰ ਬਣਾਇਆ ਜਾਏ, ਤਾਂ ਕਿ ਪਿੰਡਾਂ ਦੇ ਵਿੱਚ ਪੰਚਾਇਤਾਂ ਜਿਹੜੀਆਂ ਨੇ ਉਹ।
ਚਲੋ ਆਖਰੀ ਸਵਾਲ ਬਾਬਾ ਜੀ, ਬੜਾ ਮੇਨ ਔਰ ਮਹੱਤਵਪੂਰਨ। ਵੇਖੋ ਬਾਬਾ ਜੀ, ਜੇ ਤੱਥ ਤੁਹਾਡੇ ਸਾਹਮਣੇ ਰੱਖੀਏ, ਉਹ ਇਸ ਧਾਂਦਲੀ ਦੇ ਵਿੱਚ ਜਿਹੜੀ ਪਿਛਲੀ ਪੰਚਾਇਤ ਹੋਈ ਆ, ਉਹਦੇ ਸਾਡੇ ਕੋਲੇ ਤੱਥਾਂ ਨਾਲ ਆਧਾਰ ਗੱਲ ਕਰਨ ਡਏ ਆ, ਰਿਟਨ ਪ੍ਰੂਫ ਪਏ ਆ, ਸਰਕਾਰੀ ਦਸਤਾਵੇਜ਼ ਪਏ ਆ, ਉੱਚ ਪੱਧਰ ਦੇ ਜਿਹੜੇ ਅਧਿਕਾਰੀ ਨੇ ਉਹ ਇਹਨਾਂ ਦੀ ਵਿੱਚ ਸ਼ਮੂਲੀਅਤ ਆ ਧਾਂਦਲੀ ਦੇ, ਤੇ ਇਸ ਸੰਬੰਧੀ ਜੇ ਤੁਹਾਡੇ ਕੋਲ ਕੱਲ੍ਹ ਨੂੰ ਕੋਈ ਸਹਿਯੋਗ ਨਹੀਂ ਆਉਂਦਾ ਤੇ ਤੁਹਾਡਾ ਕੀ ਸਟੈਂਡ ਹੋਊਗਾ, ਤੁਸੀਂ ਉਹਨਾਂ ਤੁਰੋਗੇ?
ਹਾਂਜੀ ਹਾਂਜੀ, ਬਿਲਕੁਲ ਹੈਗੇ। ਵੇਖੋ ਜੀ, ਜੇ ਪਿੰਡ ਦੀ ਗੱਲ ਕਰ ਲਈਏ,
ਜੀ ਮੈਂ ਪਿੰਡ ਦੀ ਗੱਲ ਕਰਦਾ, ਪਿੰਡ ਤਲਵੰਡੀ ਨਾਹਰ, ਤੁਹਾਡੇ ਪਿੰਡ ਤਲਵੰਡੀ ਨਾਹਰ ਦੀ।
ਪਿੰਡ ਤਲਵੰਡੀ ਨਾਹਰ ਦੀ ਗੱਲ ਕਰ ਲਈਏ, ਜੇ ਸਾਡੇ ਕੋਲ ਕੋਈ ਵੀ ਪਿੰਡ ਦੇ ਕੰਮ ਵਾਸਤੇ ਜਾਂ ਪੰਚਾਇਤ ਤੋਂ ਛੱਡ ਕੇ ਜਿਹੜੇ ਪੰਚਾਇਤ ਦੇ ਮੈਂਬਰ ਨੇ, ਉਹ ਆਉਣ ਸਾਡੇ ਕੋਲ, ਸਾਡੇ ਨਾਲ ਚੱਲਣ ਤੇ ਅਸੀਂ ਪਿੰਡ ਉਹਨਾਂ ਨੂੰ ਨਾਲ ਲੈ ਕੇ ਤੇ ਪਿੰਡ ਦੇ ਵਿੱਚ ਵੀ ਆਪਣਾ ਪ੍ਰਬੰਧਕ ਲਾਈਏ ਤੇ ਆਪਣੇ ਆਪ ਜਿਹੜੇ ਸਾਡੇ ਜਿਹੜੇ ਆਮ ਆਦਮੀ ਪਾਰਟੀ ਦੇ ਜਿਹੜੇ ਹੈਗੇ ਨੇ ਸੂਝਵਾਨ, ਜਿੱਦਾਂ ਸਾਡੇ ਆ ਮੈਂਬਰ ਸਾਹਿਬ ਬੈਠੇ ਨੇ, ਹੋਰ ਵੀ ਬੰਦੇ ਹੈਗੇ ਨੇ ਸਾਡੇ ਕੋਲ ਬਹੁਤ ਜ਼ਿਆਦਾ, ਤੇ ਉਹ ਪਿੰਡ ਦੇ ਵਿੱਚ ਵਿਕਾਸ ਕਰਾਉਣ ਤੇ ਆਪੇ ਸਾਡੀ ਪਾਰਟੀ ਦੀਆਂ ਜੜ੍ਹਾਂ ਜਿਹੜੀਆਂ ਨੇ ਉਹ ਮਜ਼ਬੂਤ ਹੋਣਗੀਆਂ।
ਜੀ ਜੀ। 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 ਨਹੀਂ ਬਾਬਾ ਜੀ, ਮੈਂ ਸਰਕਾਰੀ ਅਦਾਰੇ ਦੀ ਗੱਲ ਕਰਦਾ।
ਬਾਕੀ ਧਾਂਦਲੀ ਦੀ ਤੁਸੀਂ ਗੱਲ ਕਰ ਰਹੇ ਹੋ ਉਹਦੇ,
ਸਰਕਾਰੀ ਅਦਾਰੇ ਤੁਹਾਡੇ ਵਰਗਾ ਬੰਦਾ ਚਾਹੀਦਾ ਜਿਹਦੀ ਗੱਲ ਕੋਈ ਸੁਣੇ, ਕਿਉਂਕਿ ਆਮ ਬੰਦਾ ਅੱਜ ਕੋਈ ਜਾਊਗਾ ਨਾ ਤੇ ਉਹਦੀ ਕਿਸੇ ਨੇ ਉੱਥੇ ਗੱਲ ਨਹੀਂ ਸੁਣਨੀ।
ਸੋ ਮੇਰੀ ਬੇਨਤੀ ਸੁਣੋ, ਉਹਦੇ ਵਿੱਚ ਵੀ ਮੈਂ ਤੁਹਾਨੂੰ ਇੱਕ ਗੱਲ ਦੱਸਦਾ, ਜਿਹੜੇ ਪਿਛਲੇ ਤਕਰੀਬਨ 50-17 ਸਾਲਾਂ ਤੋਂ ਜਿੰਨਾ ਸਰਕਾਰਾਂ ਰਾਜ ਕਰਦੀਆਂ ਆ ਰਹੀਆਂ ਨੇ, ਤੁਹਾਨੂੰ ਵੀ ਪਤਾ ਇਸ ਗੱਲ ਦਾ ਕਿ ਜਿੰਨੇ ਵੀ ਸਰਕਾਰੀ ਅਫਸਰ ਨੇ, ਜਿੰਨੇ ਮਹਿਕਮਿਆਂ 'ਚ ਨੇ, ਜੋ ਵੀ ਆ, ਇਹਨਾਂ ਦੇ ਜੋ ਪਿਛਲੇ ਹਾਲ ਰਹੇ ਨੇ, ਜੋ ਕਰਪਸ਼ਨ ਦਾ ਹਾਲ ਆ, ਹਰ ਕੰਮ ਪੈਸੇ ਤੋਂ ਬਗੈਰ ਨਹੀਂ ਸੀ ਹੁੰਦਾ। ਇਹ ਪਹਿਲੀ ਵਾਰੀ ਇਸ ਤਰ੍ਹਾਂ ਹੋਇਆ ਕਿ ਕਦੇ ਵੀ ਕੋਈ SHO, ਕੋਈ ASI, ਕੋਈ ਮੁਨਸ਼ੀ ਇਹ ਗੱਲ ਨਹੀਂ ਕਹਿ ਸਕਦਾ ਕਿ ਸਰਦਾਰ ਕੁਲਦੀਪ ਸਿੰਘ ਧਾਰੀਵਾਲ ਵਰਗੇ ਮਿਨਿਸਟਰ ਨੇ 1 ਰੁਪਈਆ ਵੀ ਇਹਨਾਂ ਕੋਲ ਲਿਆ ਹੋਵੇ।
ਜੀ।
ਬਿਲਕੁਲ ਉਹ ਨਹੀਂ। ਮੈਂ ਤੇ ਜਿਹੜਾ ਤੁਸੀਂ ਇਹ ਜਿਹੜਾ ਏਜੰਟਾਂ ਨੇ ਪੰਜਾਬ ਦੇ ਵਿੱਚ ਠੱਗੀਆਂ ਮਾਰੀਆਂ ਨੇ, ਮੈਨੂੰ ਪਤਾ ਲੱਗਾ ਪਿੱਛੇ ਜੇ ਮੈਂ ਤੁਹਾਡੀਆਂ ਖਬਰਾਂ ਵੇਖੀਆਂ ਨੇ ਕਿ ਤੁਸੀਂ ਸਾਰੇ ਬੜੇ ਵੱਡੇ ਪੱਧਰ 'ਤੇ ਇਹ ਏਜੰਟਾਂ ਦੇ ਕੋਲੋਂ ਲੋਕਾਂ ਦੇ ਪੈਸੇ, ਲੋਕਾਂ ਦੇ ਨਾਲ ਹੋਈਆਂ ਠੱਗੀਆਂ ਜਿਹੜੀਆਂ ਨੇ ਉਹ ਤੁਸੀਂ ਵਾਪਸ ਕਰਵਾ ਰਹੇ ਹੋ। ਇਹ ਬਹੁਤ ਵਧੀਆ ਉਪਰਾਲਾ ਹੈ। ਮੈਂ ਇਹੋ ਤੁਹਾਨੂੰ ਹੱਥ ਜੋੜ ਕੇ ਵੀ ਬੇਨਤੀ ਕਰਾਂਗਾ ਕਿ ਇਹ ਉਪਰਾਲਾ ਬਹੁਤ ਉੱਚੇ ਪੱਧਰ 'ਤੇ ਤੁਹਾਨੂੰ ਕਰਨਾ ਚਾਹੀਦਾ। ਸਾਰੇ ਪੰਜਾਬ ਦੇ ਵਿੱਚ ਹੀ ਬੜਾ ਮਾੜਾ ਹਾਲ ਹੈ, ਜੋ ਏਜੰਟਾਂ ਦੀਆਂ ਠੱਗੀਆਂ ਦੇ ਬਹੁਤ ਜ਼ਿਆਦਾ ਲੋਕ ਸ਼ਿਕਾਰ ਹੋਏ ਨੇ। ਤੁਹਾਨੂੰ ਪਤਾ ਠੱਗਾਂ ਦੇ ਕੋਈ ਨਾ ਕੋਈ ਨਵੀਆਂ ਤੋਂ ਨਵੀਆਂ ਸਕੀਮਾਂ ਬਣਾ ਲੈਂਦੇ ਨੇ ਠੱਗੀ ਮਾਰਨ ਦਾ। ਚਲੋ ਤੁਸੀਂ ਇਹ ਲੋਕਾਂ ਦੇ ਨਾਲ ਸਹਾਇਤਾ ਕਰ ਰਹੇ। ਮੈਂ ਤਾਂ ਸਾਰੇ ਪੰਜਾਬ ਵਾਸੀਆਂ ਨੂੰ ਬੇਨਤੀ ਕਰਾਂਗਾ ਕਿ ਜਿਨ੍ਹਾਂ ਨੂੰ ਵੀ ਕੋਈ ਮੁਸ਼ਕਲ ਬਣਦੀ ਹੈ ਇਹੋ ਜਿਹੀ, ਪਰ ਹੋਵੇ ਹੱਕ ਸੱਚ ਦੀ ਗੱਲ, ਇਹ ਨਾ ਕਿ ਝੂਠ ਹੋਵੇ, ਤੇ ਤੁਸੀਂ ਆ ਸਰਦਾਰ ਹੀਰਾ ਸਿੰਘ ਜੀ ਪ੍ਰੈਸ ਰਿਪੋਰਟ ਪਿੰਡ ਤਲਵੰਡੀ ਨਾਹਰ, GM channel ਜੋ ਕਿ ਇਹ ਚਲਾਉਂਦੇ ਨੇ, 3, 4, 5 ਚੈਨਲ ਚੱਲਦੇ ਨੇ ਇਹਨਾਂ ਕੋਲ, ਇਹਨਾਂ ਦੇ ਨਾਲ ਜ਼ਰੂਰ ਸੰਪਰਕ ਕਰਨ ਸਾਰੇ ਪੰਜਾਬ ਵਾਸੀ।
ਜੀ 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 ਬਿਲਕੁਲ, ਹਾਂਜੀ। ਵੇਖੋ ਬਾਬਾ ਜੀ, ਸਾਡੇ ਕੋਲੇ ਕੋਈ ਵੀ ਜਾਇਜ਼ ਆਊਗਾ welcome ਆ, ਜਿਹਦੇ ਕੋਲੇ ਪ੍ਰੂਫ ਹੈਗੇ ਆ, ਪ੍ਰਸ਼ਾਸਨ ਨਹੀਂ ਸੁਣਦਾ, ਅਸੀਂ ਉਹਦੀ ਪੂਰੀ ਮਦਦ ਕਰਾਂਗੇ। ਤੇ ਬਾਕੀ ਅਸੀਂ ਤੁਹਾਡਾ ਧੰਨਵਾਦੀ ਆ ਕਿ ਤੁਸੀਂ ਆਪਣਾ ਸਾਨੂੰ ਕੀਮਤੀ।
The Daily India News.